ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਇਹਨਾਂ ਦੀ ਅਪਾਰ ਕਿਰਪਾ ਬਖਸ਼ਿਸ਼ ਦੁਆਰਾ ਜੋ ਕਿ ਹਰ ਰੋਜ਼ ਖਾਲਸਾ ਦੀਵਾਨ ਗੁਰਦੁਆਰਾ ਸਾਹਿਬ ਬਠਿੰਡਾ ਵਿਖੇ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮੇ ਦੀ ਕਥਾ ਆਪ ਸੰਗਤਾਂ ਪਿਆਰ ਤੇ ਸਤਿਕਾਰ ਦੇ ਨਾਲ ਸਰਵਣ ਕਰਦੀਆਂ ਆ ਰਹੇ ਹੋ। ਆਓ ਸਾਧ ਸੰਗਤ, ਮਨ ਬਿਰਤੀਆਂ ਨੂੰ ਕਰੋ ਇਕਾਗਰ, ਸਤਿਗੁਰਾਂ ਦੇ ਚਰਨਾਂ ਕਮਲਾਂ ਨਾਲ ਮਨ ਨੂੰ ਜੋੜਨਾ ਕਰੀਏ। ਕਲਗੀਆਂ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਪ੍ਰੇਮ ਤੇ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਪ੍ਰਵਾਨ ਕਰੋ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਮਹਾਨ ਕਿਰਪਾ ਸਤਿਗੁਰਾਂ ਦੀ, ਸਤਿਗੁਰਾਂ ਦੀ ਬਖਸ਼ਿਸ਼ ਦੁਆਰਾ ਜੋ ਅੱਜ ਦਾ ਹੁਕਮਨਾਮਾ, ਅੱਜ ਦੀ ਬਖਸ਼ਿਸ਼ ਸੋਰਠ ਰਾਗ ਦੇ ਵਿੱਚ 613 ਔਰ 14 ਅੰਗ ਦੇ ਉੱਤੇ ਇਹ ਸ਼ਬਦ ਅੰਕਿਤ ਹੈ, ਜੋ ਆਪ ਪਿਆਰ ਤੇ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਇਸ ਦੀ ਕਥਾ ਔਰ ਵਿਚਾਰਾਂ ਬਾਣੀ ਦੇ ਨਾਲ ਆਪਾਂ ਜੁੜਨਾ ਕਰੀਏ। ਆਓ, ਸਤਿਗੁਰੂ ਜੀ ਨੇ ਉਚਾਰਨ ਕੀਤਾ ਹੈ ਕਿ ਸੋਰਠ ਮਹੱਲਾ ਪੰਜਵਾਂ, ਘਰ ਦੂਜਾ। ਮਾਤ ਗਰਭ ਮੈਂ ਆਪਣ ਸਿਮਰਨੰਦੇ, ਤੈਂ ਤੁਮ ਰਾਖਣਹਾਰੇ। ਪਾਵਕ ਸਾਗਰ ਅਥਾਹ ਲਹਿਰ ਮੈਂ, ਤਾਰੋ ਤਾਰਨਹਾਰੇ। ਅੱਜ ਦੀ ਕਥਾ, ਅੱਜ ਦਾ ਵਿਚਾਰ, ਬਾਣੀ ਦੀ ਪੁੰਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਉਚਾਰਨਾ ਕਰਦੇ ਹਨ ਕਿ ਸੋਰਠ ਮਹੱਲਾ ਪੰਜਵਾਂ, ਘਰ ਦੂਜਾ। ਮਾਤ ਗਰਭ ਮੈਂ ਆਪਣ ਸਿਮਰਨੰਦੇ, ਤਹ ਤੁਮ ਰਾਖਣਹਾਰੇ। ਪਾਵਕ ਸਾਗਰ ਅਥਾਹ ਲਹਿਰ ਮੈਂ, ਤਾਰੋ ਤਾਰਨਹਾਰੇ।
ਸਾਧ ਸੰਗਤ, ਸਤਿਗੁਰੂ ਜੀ ਉਚਾਰਨਾ ਕਰਦੇ ਹਨ ਕਿ ਜਿਸ ਤਰ੍ਹਾਂ ਪਾਵਕ ਸਾਗਰ ਅਥਾਹ ਲਹਿਰ ਮੈਂ, ਸਮੁੰਦਰ ਪਾਣੀ ਦੇ ਨਾਲ ਵਗ ਰਹੀ ਹੈ, ਦਰਿਆ ਪਾਣੀ ਦੇ ਨਾਲ ਵਗ ਰਹੀ ਹੈ, ਉਸ ਦੇ ਵਿੱਚ ਜਿਹੜਾ ਨੀਰ ਹੈ, ਪਾਣੀ ਹੈ, ਉਸ ਦਰਿਆ ਦੀਆਂ, ਸਮੁੰਦਰ ਦੀਆਂ ਲਹਿਰਾਂ ਹੈ, ਉਹ ਸਾਧ ਸੰਗਤ ਜਦੋਂ ਵਹਿਣਾ ਕਰਦਾ ਦਰਿਆ, ਉਹ ਸਮੁੰਦਰ ਵਹਿਣਾ ਕਰਦਾ ਹੈ, ਤੇ ਸਾਧ ਸੰਗਤ ਕਦੇ ਉੱਚੀਆਂ ਉੱਚੀਆਂ ਪੁਕਾਰਾਂ ਉਸ ਪਾਣੀ ਦੀਆਂ ਆਉਂਦੀਆਂ ਔਰ ਕਦੇ ਨੀਵੇਂ ਵੱਲ ਨੂੰ ਜਾਂਦੀਆਂ। ਐਡੀਆਂ ਐਡੀਆਂ ਉਸ ਦੀਆਂ ਲਹਿਰਾਂ ਹੁੰਦੀਆਂ, ਉਹ ਬੜੀਆਂ ਤੇ ਜੀਵ ਨੂੰ ਸੋਹਣੀਆਂ ਵੀ ਬੜੀਆਂ ਲੱਗਦੀਆਂ। ਤੇ ਜਿਹੜੀਆਂ ਸਮੁੰਦਰ ਦੀਆਂ ਲਹਿਰਾਂ ਹੁੰਦੀਆਂ ਸਾਧ ਸੰਗਤ, ਜਦੋਂ ਸਮੁੰਦਰ ਚੱਲਦਾ, ਇਹ ਤੂਫਾਨ ਦੇ ਵਾਂਗ ਚੱਲਦਾ ਹੁੰਦਾ ਹੈ। ਤੇ ਇਹ ਸਮੁੰਦਰ ਦੇ ਚੱਲਣ ਦੇ ਨਾਲ, ਇਸ ਦੀਆਂ ਲਹਿਰਾਂ ਚੱਲਣ ਦੇ ਨਾਲ ਸਾਧ ਸੰਗਤ, ਇਸ ਲਹਿਰਾਂ ਦੇ ਅੱਗੇ ਕੁਝ ਵੀ ਆ ਜਾਂਦਾ ਹੈ, ਭਾਵੇਂ ਰੇਤੇ ਦਾ ਆਉਂਦਾ ਹੈ ਜਾਂ ਕੋਈ ਹੋਰ ਸੁੱਕ ਮਿੱਟੀ ਦਾ ਆਉਂਦਾ ਹੈ ਜਾਂ ਕੋਈ ਕਿਸੇ ਵੀ ਮਿੱਟੀ ਦਾ ਆਉਂਦਾ ਹੈ, ਕਿਹੋ ਜਿਹਾ ਵੀ ਆਉਂਦਾ ਹੈ ਅੱਗੇ ਇਸ ਦੇ ਕੁਝ, ਤੇ ਸਭ ਕੁਝ ਸਾਧ ਸੰਗਤ ਇਹ ਦਰਿਆ ਦੀਆਂ ਲਹਿਰਾਂ, ਸਮੁੰਦਰ ਦੀਆਂ ਲਹਿਰਾਂ ਸਭ ਕੁਝ ਰੋੜ੍ਹ ਕੇ ਲੈ ਜਾਂਦੀਆਂ, ਖਤਮ ਕਰ ਦਿੰਦੀਆਂ। ਸਾਧ ਸੰਗਤ, ਇੱਕ ਖਿੰਨ ਮਾਤਰ ਦੇ ਵਿੱਚ ਸਭ ਕੁਝ ਸਾਫ਼ ਕਰਕੇ ਰੱਖ ਦਿੰਦੀਆਂ ਸਮੁੰਦਰ ਦੀਆਂ ਲਹਿਰਾਂ। ਤੇ ਤਾਰੋ ਤਾਰਨਹਾਰੇ, ਇੱਥੇ ਇੱਕ ਬਹੁਤ ਵੱਡੀ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ ਔਰ ਜੀਵ ਨੂੰ ਸਮਝਾਉਣਾ ਕੀਤਾ ਹੈ ਕਿ ਹੇ ਜੀਵ, ਕਿ ਮਾਤ ਗਰਭ ਮੈਂ ਆਪਨ ਸਿਮਰਨ ਦੇ, ਤਹ ਤੁਮ ਰਾਖਣਹਾਰੇ। ਜੀਵ ਨੂੰ ਇਹ ਸਪਸ਼ਟ ਦੱਸਣਾ ਕੀਤਾ ਗੁਰੂ ਜੀ ਨੇ, ਸਮਝਾਉਣਾ ਕੀਤਾ, ਐ ਮਨੁੱਖ, ਜਿਸ ਤਰ੍ਹਾਂ ਇਹ ਸਮੁੰਦਰ ਦੀਆਂ ਲਹਿਰਾਂ ਚੱਲ ਰਹੀਆਂ ਹੈ, ਪਾਣੀ ਦੀਆਂ ਲਹਿਰਾਂ ਚੱਲ ਰਹੀਆਂ ਹੈ, ਅਥਾਹ ਦਾ ਭਾਵ ਨਾ ਕੋਈ ਸਾਧ ਸੰਗਤ ਉਸ ਸਮੁੰਦਰ ਦੇ ਪਾਣੀ ਦਾ ਅੰਦਾਜ਼ਾ ਹੁੰਦਾ ਹੈ ਤੇ ਨਾ ਕੋਈ ਉਸ ਦਾ ਕੋਈ ਤੁਲ ਹੁੰਦਾ ਹੈ, ਭਾਵ ਉਸ ਦੀ ਕੋਈ ਵਡਿਆਈ ਨਹੀਂ ਕਰ ਸਕਦਾ ਪਾਣੀ ਦੀ, ਤੇ ਉਸ ਦੀ ਕੋਈ ਸ਼ਲਾਘਾ ਨਹੀਂ ਕਰ ਸਕਦਾ, ਭਾਵ ਉਸ ਨੂੰ ਕੋਈ ਅੰਦਾਜ਼ਾ ਨਹੀਂ ਲਾ ਸਕਦਾ ਕਿਤਨਾ ਪਾਣੀ ਹੈ, ਕਿੰਨਾ ਚੱਲ ਰਿਹਾ, ਕਿਹੜਾ ਕਿੰਨੇ ਪਾਸੇ ਜਾਂਦਾ ਹੈ, ਕਿਹੜਾ ਕਿਸੇ ਪਾਸੇ ਜਾਂਦਾ ਹੈ। ਇਸੇ ਤਰ੍ਹਾਂ ਜੀਵ ਨੂੰ ਸਮਝਾਉਣਾ ਕੀਤਾ ਅਕਾਲ ਪੁਰਖ ਵਾਹਿਗੁਰੂ ਨੇ ਕਿ ਮਾਤ ਗਰਭ ਮੈਂ ਆਪਨ ਸਿਮਰਨ ਦੇ, ਕਿ ਐ ਮਨੁੱਖ, ਜਦੋਂ ਬੱਚਾ ਆਪਣੀ ਮਾਤਾ ਦੇ ਪੇਟ ਦੇ ਵਿੱਚ ਰਹਿ ਰਿਹਾ ਹੁੰਦਾ ਹੈ, ਮਾਤ ਗਰਭ ਮਹਿ ਆਪਣ ਸਿਮਰਨ ਦੇਹ, ਤੇ ਉਹ ਸਾਧ ਸੰਗਤ ਜਿਹੜੀ ਉੱਥੇ ਅਗਨੀ ਬਲ ਰਹੀ ਹੁੰਦੀ ਹੈ, ਇਹ ਮਨੁੱਖ ਅਗਨੀ ਦੇ ਵਿੱਚ ਰਹਿ ਰਿਹਾ ਹੁੰਦਾ ਬੱਚਾ ਆਪਣੀ ਮਾਤਾ ਦੇ ਪੇਟ ਦੇ ਵਿੱਚ। ਤੇ ਇੱਥੇ ਸਤਿਗੁਰੂ ਜੀ ਨੇ ਉਚਾਰਿਆ, ਆਪਣ ਸਿਮਰਨ ਦੇਹ ਤੈ ਤੁਮ ਰਾਖਣਹਾਰੀ। ਉੱਥੇ ਇਹ ਜਿਹੜਾ ਜੀਵ ਹੈ ਕੁੰਭੀ ਨਰਕ ਦੇ ਵਿੱਚ ਅਗਨੀ ਦੇ ਵਿੱਚ ਬੈਠਾ ਹੁੰਦਾ ਹੈ। ਤੇ ਸਾਧ ਸੰਗਤ, ਉੱਥੇ ਫਿਰ ਉਸ ਮਨੁੱਖ ਦੇ ਨਾਲ ਕੀ ਹੁੰਦਾ? ਮਨੁੱਖ ਉੱਥੇ ਜੋਦੜੀਆਂ ਕਰਦਾ, ਔਖਾ ਹੋਇਆ ਕਿ ਹੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀਓ, ਆਪ ਮੇਰੇ ਉੱਤੇ ਤੁਸੀਂ ਕਿਰਪਾ ਕਰ ਦੇਵੋ, ਬਖਸ਼ਿਸ਼ ਕਰ ਦੇਵੋ ਕਿ ਮੈਨੂੰ ਮਨੁੱਖਾ ਜਨਮ ਦੇ ਕੇ ਮੈਨੂੰ ਭਵਜਲ ਸੰਸਾਰ ਦੇ ਉੱਤੇ ਭੇਜਣਾ ਕਰ ਦੇਵੋ। ਤੇ ਫਿਰ ਉੱਥੇ ਸਾਧ ਸੰਗਤ ਅਕਾਲ ਪੁਰਖ ਵਾਹਿਗੁਰੂ ਜੀ ਪੁੱਛਣਾ ਚਾਹੁੰਦੇ ਆ, ਐ ਮਨੁੱਖ, ਜੇ ਤੂੰ ਮਨੁੱਖਾ ਜਨਮ ਲੈਣਾ ਚਾਹੁੰਦਾ ਹੈ ਔਰ ਭਵਜਲ ਸੰਸਾਰ ਦੇ ਉੱਤੇ ਜਾਣਾ ਚਾਹੁੰਦਾ ਹੈ, ਤੇ ਫਿਰ ਭਵਜਲ ਸੰਸਾਰ ਦੇ ਉੱਤੇ ਮਨੁੱਖਾ ਜਨਮ ਲੈ ਕੇ ਕੀ ਕਰੇਂਗਾ? ਫਿਰ ਸਾਧ ਸੰਗਤ, ਇਹ ਜਿਹੜਾ ਮਨੁੱਖ ਹੈ ਮਾਤਾ ਦੇ ਗਰਭ ਦੇ ਪੇਟ ਦੇ ਵਿੱਚ ਭਾਵ ਪਲ ਰਿਹਾ ਹੈ, ਤੇ ਫਿਰ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਤੇ ਜੋਦੜੀ ਕਰਦਾ ਹੈ, ਪਰਮੇਸ਼ਰ ਪਰਮਾਤਮਾ, ਇੱਕ ਵਾਰੀ ਤੇ ਤੁਸੀਂ ਮੈਨੂੰ ਮਨੁੱਖਾ ਜਨਮ ਦੇ ਦੇਵੋ, ਤੇ ਜਦੋਂ ਤੁਸੀਂ ਮੈਨੂੰ ਮਨੁੱਖਾ ਜਨਮ ਦੇ ਦਿੱਤਾ ਤੇ ਮੈਂ ਜਨਮ ਲੈ ਕੇ ਤੁਹਾਡਾ ਸਵਾਸ ਸਵਾਸ ਕਰਕੇ ਸਿਮਰਨ ਕਰਿਆ ਕਰਾਂਗਾ। ਗੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ। ਐ ਪਰਮੇਸ਼ਰ ਪਰਮਾਤਮਾ, ਮੈਨੂੰ ਮਨੁੱਖਾ ਜਨਮ ਦੇ ਦਿਓ ਤੇ ਮੈਂ ਤੁਹਾਡਾ ਸਵਾਸ ਸਵਾਸ ਕਰਕੇ ਫਿਰ ਨਾਮ ਜਪਿਆ ਕਰਾਂਗਾ। ਤੇ ਇੱਕ ਖਿੰਨ ਮਾਤਰ ਵੀ ਸਤਿਗੁਰੂ ਜੀ ਮੈਂ ਤੁਹਾਨੂੰ ਭੁਲਾਉਣਾ ਨਹੀਂ ਕਰਦਾਗਾ। ਤੇ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਫਿਰ ਇਹ ਪ੍ਰਾਣੀ ਜਦੋਂ ਐ ਬੇਨਤੀਆਂ ਕਰਦਾ, ਜੋਦੜੀਆਂ ਕਰਦਾ, ਆਪਣੇ ਮਾਤਾ ਦੇ ਗਰਭ ਦੇ ਵਿੱਚ ਬੈਠਾ ਹੋਇਆ, ਤੇ ਫਿਰ ਗੁਰੂ ਜੀ ਕਹਿੰਦੇ, ਆਪਣ ਸਿਮਰਨ ਦੇਹ ਤੈ ਤੁਮ ਰਾਖਣਹਾਰੀ। ਕਿਉਂਕਿ ਸਿਮਰਨ ਕਰਨ ਦੇ ਨਾਲ ਸਾਧ ਸੰਗਤ ਇੰਨਾ ਬਲ ਆਉਂਦਾ ਹੈ ਪ੍ਰਾਣੀ ਨੂੰ, ਇੰਨੀ ਤਾਕਤ ਮਿਲਦੀ ਹੈ ਔਰ ਇੰਨੀ ਸ਼ਕਤੀ ਮਿਲਦੀ ਹੈ, ਜਿਹੜਾ ਪ੍ਰਾਣੀ ਇਸ ਨੂੰ ਸਿਮਰਨ ਨਾਲ ਕਰਦਾ ਹੈ ਸਾਧ ਸੰਗਤ, ਉਹ ਫਿਰ ਇੱਥੇ ਭਵਜਲ ਸੰਸਾਰ ਦੇ ਉੱਤੋਂ ਸਾਧ ਸੰਗਤ ਜਿਸ ਤਰ੍ਹਾਂ ਇਹ ਕੁੰਭੀ ਨਰਕ ਦੇ ਵਿੱਚੋਂ ਮਨੁੱਖ ਜਨਮ ਲੈ ਕੇ ਆਉਂਦਾ ਹੈ, ਸਮੁੰਦਰ ਦੀਆਂ ਲਹਿਰਾਂ ਦੇ ਵਾਂਗ ਅਗਨੀ ਬਲ ਰਹੀ ਹੁੰਦੀ ਹੈ ਔਰ ਸਮੁੰਦਰ ਦੀਆਂ ਲਹਿਰਾਂ ਦੇ ਵਾਂਗ ਉਹ ਉਸ ਕੁੰਭੀ ਨਰਕ ਦੇ ਵਿੱਚ ਬੈਠਾ ਹੁੰਦਾ, ਔਖਾ ਹੁੰਦਾ, ਉਦੋਂ ਫਿਰ ਜੋਦੜੀਆਂ ਕਰਦਾ ਹੈ। ਤੇ ਤੈ ਤੁਮ ਰਾਖਣਹਾਰੇ। ਹੁਣ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਦੇ ਨਾਲ ਜੀਵ ਬੜੇ ਤਰ੍ਹਾਂ ਦੇ ਵਾਅਦੇ ਕਰਦਾ, ਬੇਨਤੀਆਂ ਕਰਦਾ, ਅਕਾਲ ਪੁਰਖ ਵਾਹਿਗੁਰੂ ਮੈਨੂੰ ਮਨੁੱਖਾ ਜਨਮ ਦੇ ਦੇਵੋ ਤੇ ਮੈਂ ਜਦੋਂ ਜਨਮ ਲਵਾਂਗਾ ਤੇ ਮੈਂ ਤੁਹਾਡਾ ਸਵਾਸ ਸਵਾਸ ਕਰਕੇ ਨਾਮ ਦਾ ਜਪਣਾ ਕਰਾਂਗਾ। ਤੇ ਤਾਰੋ ਤਾਰਨ, ਫਿਰ ਸਤਿਗੁਰੂ ਜੀ ਨੇ ਆਖਿਆ, ਤੈ ਤੁਮ ਰਾਖਣਹਾਰੇ। ਇੱਥੋਂ ਪਰਮੇਸ਼ਰ ਪਰਮਾਤਮਾ ਸਿਰਫ ਕੇਵਲ ਤੇ ਕੇਵਲ ਤੁਸੀਂ ਰੱਖਣ ਦੇ ਯੋਗ ਹੈ ਤੇ ਤੁਸੀਂ ਰੱਖ ਸਕਦੇ ਆ, ਹੋਰ ਕੋਈ ਜੀਵ ਐਸਾ ਨਹੀਂ ਹੈ ਜੋ ਸਤਿਗੁਰੂ ਜੀ ਸਾਨੂੰ, ਮੈਨੂੰ ਇੱਥੋਂ ਬਚਾ ਸਕੇ ਕੁੰਭੀ ਨਰਕ ਦੇ ਵਿੱਚੋਂ। ਫਿਰ ਗੁਰੂ ਜੀ ਉਚਾਰਨਾ ਕਰਦੇ ਹਨ ਕਿ ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨਹਾਰੀ। ਜਿਸ ਤਰ੍ਹਾਂ ਸਾਧ ਸੰਗਤ ਇੱਕ ਜੀਵ ਹੈ, ਜੇ ਸਮੁੰਦਰ ਦੇ ਵਿੱਚ ਰੁੜ੍ਹਿਆ ਜਾਂਦਾ, ਜਿਸ ਤਰ੍ਹਾਂ ਸਾਧ ਸੰਗਤ ਪਸ਼ੂ ਡਿੱਗ ਪੈਂਦਾ, ਕੋਈ ਸਮੁੰਦਰ ਦੇ ਵਿੱਚ ਡਿੱਗ ਪੈਂਦਾ ਜਾਂ ਕੋਈ ਡੂੰਘੀ ਨਹਿਰ ਦੇ ਵਿੱਚ ਡਿੱਗ ਪੈਂਦਾ ਜਾਂ ਕੋਈ ਕਿਸੇ ਸੂਏ ਦੇ ਵਿੱਚ ਡਿੱਗ ਪੈਂਦਾ, ਨਿਕਲਣ ਨੂੰ ਕਿਸੇ ਪਾਸੇ ਸਾਧ ਸੰਗਤ ਉਸ ਨੂੰ ਜਗ੍ਹਾ ਨਹੀਂ ਹੁੰਦੀ। ਤੇ ਫਿਰ ਬੜੇ ਤਰਲੇ ਮਾਰਦਾ ਜਦੋਂ ਕੋਈ ਜੀਵ ਵੀ, ਕਈ ਵਾਰੀ ਆਦਮੀ ਡਿੱਗ ਪੈਂਦਾ ਉਸ ਦੇ ਵਿੱਚ ਤੇ ਜਾਂ ਕੋਈ ਹੋਰ ਪਸ਼ੂ ਢਾਂਡਾ ਡਿੱਗ ਪੈਂਦਾ, ਤੇ ਫਿਰ ਸਾਧ ਸੰਗਤ ਉਹ ਬੜੇ ਤਰਲੇ ਮਾਰਦਾ, ਇੱਧਰ ਉੱਧਰ ਉਹ ਬੜੀਆਂ ਇਹ ਕੋਸ਼ਿਸ਼ਾਂ ਕਰਦਾ ਵੀ ਮੈਂ ਇੱਧਰਲੇ ਪਾਸੇ ਕਿਸੇ ਨਾ ਕਿਸੇ ਪਾਸੋਂ ਨਿਕਲ ਜਾਵਾਂ, ਆਪਣੀ ਜਾਨ ਬਚਾ ਲਵਾਂ। ਤੇ ਸਾਧ ਸੰਗਤ ਜਦੋਂ ਕੋਈ ਭਾਗਾਂ ਵਾਲਾ ਕੋਈ ਗੁਰਮੁਖ ਮਿਲ ਜਾਂਦਾ, ਸਾਧ ਸੰਗਤ ਉਸ ਦਰਿਆ ਦੇ ਵਿੱਚ ਭਾਵੇਂ ਪਸ਼ੂ ਵੀ ਸਾਧ ਸੰਗਤ ਤਰਿਆ ਜਾਂਦਾ ਜਿਉਂਦਾ ਹੋਇਆ, ਤੇ ਉਸ ਨੂੰ ਵੀ ਕਈ ਵਾਰੀ ਆ ਦੇਖੀਦਾ ਨਹਿਰਾਂ ਦੇ ਵਿੱਚ ਜੋ ਕੋਈ ਪਸ਼ੂ ਡਿੱਗ ਪੈਂਦਾ ਜਾਂ ਕੋਈ ਗਾਂ ਡਿੱਗ ਪੈਂਦੀ ਹੈ ਜਾਂ ਕੋਈ ਹੋਰ ਵੱਛਰੂ ਡਿੱਗ ਪੈਂਦਾ, ਕੋਈ ਢੱਟਾ ਵਗੈਰਾ ਡਿੱਗ ਜਾਂਦਾ। ਸਾਧ ਸੰਗਤ ਕਈ ਪੁਰਸ਼ ਇਹੋ ਜਿਹੇ ਹੈਗੇ ਆ, ਉਹ ਇਕੱਠੇ ਹੋ ਕੇ ਇੱਕ ਦੂਸਰੇ ਨੂੰ ਕਹਿ ਕੇ ਉਸ ਨੂੰ ਰੱਸੇ ਵਗੈਰਾ ਪਾ ਕੇ ਤੇ ਉਸ ਨੂੰ ਬਾਹਰ ਕੱਢ ਲੈਂਦੇ ਆ। ਤੇ ਫਿਰ ਔਖਾ ਹੋਇਆ ਕਹਿੰਦਾ ਨਾ, ਤਾਰੋ ਤਾਰਨਹਾਰੇ, ਉਹ ਤਾਂ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਤੇ ਜੋਦੜੀ ਕਰਦਾ ਐ, ਪਰਮੇਸ਼ਰ ਪਰਮਾਤਮਾ, ਤੁਸੀਂ ਤਾਰਨ ਵਾਲਿਆਂ ਨੂੰ ਆਪ ਹੀ ਤਾਰ ਲੈਂਦੇ ਆ, ਤੇ ਜਿਨ੍ਹਾਂ ਦਾ ਇੱਥੋਂ ਭਵਜਲ ਸੰਸਾਰ ਦੇ ਉੱਤੋਂ ਭੋਜਨ ਖਤਮ ਹੋ ਗਿਆ, ਭਾਵ ਇੱਥੋਂ ਅੰਨਜਲ ਖਤਮ ਹੋ ਗਿਆ, ਉਸ ਜੀਵ ਨੇ ਸੰਸਾਰ ਦੇ ਉੱਤੋਂ ਚਲਿਆ ਜਾਣਾ। ਤੇ ਜਿਸ ਨੂੰ ਪਰਮੇਸ਼ਰ ਪਰਮਾਤਮਾ ਤੁਸੀਂ ਰਿਜ਼ਕ ਦੇਣਾ, ਤਾਰੋ ਤਾਰਨਹਾਰੇ, ਉਹਨਾਂ ਨੂੰ ਕਿਤਨੇ ਵੀ ਯਤਨ ਕਰਕੇ ਪਰਮੇਸ਼ਰ ਪਰਮਾਤਮਾ ਕਿਸੇ ਨੂੰ ਵੀ ਸਾਡੇ ਕੋਲੇ ਭੇਜਣਾ ਕਰਦਾ ਹੈ, ਕਿਸੇ ਨੂੰ ਵੀ ਸਾਡੇ ਕੋਲੇ ਮੰਗਾਉਣਾ ਹੈ, ਤੁਸੀਂ ਆਪਣੇ ਆਪ ਆਪਣਾ ਕੋਈ ਨਿੱਜੀ ਬਹਾਨਾ ਬਣਾ ਕੇ ਸਾਨੂੰ ਪਰਮੇਸ਼ਰ ਪਰਮਾਤਮਾ ਉਸ ਦੇ ਵਿੱਚੋਂ ਕੱਢ ਕੇ ਸਾਡੀ ਤੁਸੀਂ ਜਾਨ ਬਚਾ ਲੈਂਦੇ ਹੋ।
ਤੇ ਇਸੇ ਕਰਕੇ ਸਾਧ ਸੰਗਤ, ਮਾਤ ਗਰਭ ਮੈਂ ਆਪਨ ਸਿਮਰਨ ਦੇ ਤੈ ਤੁਮ ਰਾਖਣਹਾਰੀ। ਜਦੋਂ ਪ੍ਰਾਣੀ ਇਹ ਜਨਮ ਲੈ ਲੈਂਦਾ ਤੇ ਫਿਰ ਸਾਧ ਸੰਗਤ ਜਨਮ ਲੈ ਕੇ ਕੀ ਹੁੰਦਾ ਹੈ? ਤੇ ਪਹਿਲਾਂ ਇਹ ਜਦੋਂ ਬੱਚਾ ਜਨਮ ਲੈ ਲੈਂਦਾ ਸਾਧ ਸੰਗਤ, ਫਿਰ ਆਪਣੇ ਮਾਤਾ ਪਿਤਾ ਦੇ, ਮਾਤਾ ਦੇ ਨਾਲ ਇਸ ਦਾ ਦੁੱਧ ਦੇ ਨਾਲ ਬੜਾ ਪਿਆਰ ਹੋ ਜਾਂਦਾ, ਫਿਰ ਖੇਡਾਂ ਦੇ ਨਾਲ ਪਿਆਰ ਹੋ ਜਾਂਦਾ, ਫਿਰ ਵੱਡਾ ਹੁੰਦਾ ਜਾਂਦਾ ਹੌਲੀ ਹੌਲੀ, ਫਿਰ ਅਕਾਲ ਪੁਰਖ ਵਾਹਿਗੁਰੂ ਸਾਧ ਸੰਗਤ ਇੱਥੇ ਆ ਕੇ ਇਨਸਾਨ ਭੁੱਲ ਜਾਂਦਾ। ਤੇ ਫਿਰ ਇੱਥੇ ਸਤਿਗੁਰੂ ਜੀ ਨੇ ਕਿਹਾ, ਕੀ ਕਿਹਾ? 12 ਵਰਸ ਬਾਲਪਨ ਬੀਤੇ, 20 ਵਰਸ ਕਿਸ ਤਪ ਨਾ ਕੀਓ। ਜਿਹੜਾ ਇਹ ਬਾਲਪਨ ਦਾ ਸਮਾਂ ਹੁੰਦਾ ਸਾਧ ਸੰਗਤ, ਤੇ ਖੇਡਾਂ ਦੇ ਵਿੱਚ ਵਿਚਰ ਜਾਂਦਾ। ਜਿਹੜਾ ਭਰ ਜਵਾਨੀ ਹੁੰਦੀ ਹੈ, ਭਰ ਜਵਾਨੀ ਲਹਿਰੀ ਦੇਹ, ਬੁਰਾ ਭਲਾ ਨਾ ਪਛਾਣੇ ਮਿੱਤਰਾ। ਤੇ ਇਹ ਜਿਹੜਾ ਸਾਧ ਸੰਗਤ ਭਰ ਜਵਾਨੀ ਦਾ ਸਮਾਂ ਆਉਂਦਾ ਹੈ, ਉਦੋਂ ਫਿਰ ਬੁਰਾ ਭਲਾ ਕੋਈ ਸੋਚਦਾ ਨਹੀਂ ਪ੍ਰਾਣੀ। ਉਦੋਂ ਵੀ ਸਾਧ ਸੰਗਤ ਇਹ ਮਨੁੱਖਾ ਜਨਮ ਆਪਣਾ ਇਹ ਅਜਾਈਂ ਸੰਸਾਰ ਦੇ ਉੱਤੋਂ ਗਵਾ ਬਹਿੰਦਾ। ਤੇ ਫਿਰ ਜਦੋਂ ਬੁਢਾਪਾ ਆ ਜਾਂਦਾ ਸਾਧ ਸੰਗਤ, ਫਿਰ ਇੱਥੇ ਸਤਿਗੁਰੂ ਜੀ ਨੇ ਉਚਾਰਨਾ ਕੀਤਾ ਹੈ, ਕਬੀਰ ਸਾਹਿਬ ਜੀ ਨੇ ਜਗਤ ਇੱਥੇ ਉਚਾਰਨਾ ਕੀਤਾ ਹੈ ਕਿ ਕਬੀਰ ਜਬ ਹਮ ਆਏ ਜਗਤ ਮੇਂ, ਜਗ ਹਾਸੈ ਹਮ ਰੋਏ, ਐਸੀ ਕਰਨੀ ਕਰ ਗਏ ਹਮ ਹਾਸੇ ਜਗ ਰੋਏ। ਇੱਥੇ ਬਹੁਤ ਵੱਡੀ ਅਕਾਲ ਪੁਰਖ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ ਔਰ ਕਬੀਰ ਸਾਹਿਬ ਜੀ ਨੇ ਇੱਥੇ ਬਚਨ ਕੀਤਾ ਹੈ ਕਿ ਜਦੋਂ ਪ੍ਰਾਣੀ ਜਨਮ ਲੈਂਦਾ ਹੈ ਤੇ ਫਿਰ ਉਦੋਂ ਸਾਧ ਸੰਗਤ ਜਨਮ ਲੈਣ ਸਾਰ ਬੱਚਾ ਬੜਾ ਕੁਰਲਾਉਂਦਾ, ਬੜਾ ਰੋਂਦਾ ਹੈ। ਤੇ ਜਿਸ ਦੇ ਘਰੇ ਉਹ ਜਨਮ ਲੈਂਦਾ ਸਾਧ ਸੰਗਤ, ਉਸ ਦੇ ਮਾਤਾ ਔਰ ਪਿਤਾ, ਸੰਗੀ ਸਾਥੀ, ਭੈਣ ਭਰਾ, ਸਾਰਾ ਜਿਹੜਾ ਕੁਟੁੰਬ ਹੈ, ਰਿਸ਼ਤੇਦਾਰ ਹੈ, ਉਹ ਬੜੀਆਂ ਖੁਸ਼ੀਆਂ ਮਨਾਉਂਦਾ ਕਿ ਸਾਡੇ ਘਰ ਦੇ ਵਿੱਚ ਅੱਜ ਬੱਚੇ ਨੇ ਜਨਮ ਲੈ ਲਿਆ। ਉਹ ਵਧਾਈਆਂ ਦਿੰਦੇ ਇੱਕ ਦੂਜੇ ਨੂੰ, ਖੁਸ਼ੀਆਂ ਦੀਆਂ ਵਧਾਈਆਂ ਦਿੰਦੇ ਆ। ਤੇ ਫਿਰ ਸਾਧ ਸੰਗਤ ਉੱਥੇ ਅਕਾਲ ਪੁਰਖ ਵਾਹਿਗੁਰੂ ਜੀਵ ਨੂੰ ਪੁੱਛਣਾ ਕਰਦੇ ਆ ਕਿ ਹੇ ਮਨੁੱਖ, ਤੈਨੂੰ ਹੁਣ ਮਨੁੱਖਾ ਜਨਮ ਦੇ ਦਿੱਤਾ ਹੈ ਤੇ ਭਵਜਲ ਸੰਸਾਰ ਦੇ ਉੱਤੇ ਤੂੰ ਆ ਗਿਆ ਹੈ, ਤੇ ਹੁਣ ਕਿਉਂ ਰੋਨਾ ਹੈ? ਸਾਰੇ ਖੁਸ਼ੀਆਂ ਮਨਾ ਰਹੇ ਹੈ, ਸਾਰੇ ਜੀਵ ਹੱਸ ਰਹੇ ਹੈ ਔਰ ਖੁਸ਼ੀਆਂ ਦੇ ਨਾਲ ਸਮਾ ਰਹੇ ਹੈ, ਤੇ ਤੂੰ ਕਿਉਂ ਰੋਨਾ ਹੈ? ਫਿਰ ਸਾਧ ਸੰਗਤ ਜੀ, ਜਿਨ੍ਹਾਂ ਦੇ ਪ੍ਰੀਤੀ ਪਰਮੇਸ਼ਰ ਪਰਮਾਤਮਾ ਦੇ ਨਾਲ ਹੁੰਦੀ ਹੈ, ਫਿਰ ਉਹ ਜਵਾਬ ਦਿੰਦੇ ਆ ਕਿ ਪਰਮੇਸ਼ਰ ਪਰਮਾਤਮਾ, ਜਦੋਂ ਮੈਂ ਆਪਣੇ ਮਾਤਾ ਦੇ ਗਰਭ ਦੇ ਵਿੱਚ ਸੀ, ਉਦੋਂ ਤੁਹਾਡਾ ਸਵਾਸ ਸਵਾਸ ਕਰਕੇ ਨਾਮ ਜਪਿਆ ਕਰਦਾ ਸੀ ਤੇ ਮੇਰੀ ਪ੍ਰੀਤੀ ਪਰਮੇਸ਼ਰ ਪਰਮਾਤਮਾ ਤੁਹਾਡੇ ਚਰਨਾਂ ਦੇ ਉੱਤੇ ਲੱਗੀ ਰਹਿੰਦੀ ਸੀ। ਤੇ ਹੁਣ ਪਰਮੇਸ਼ਰ ਪਰਮਾਤਮਾ ਤੁਸੀਂ ਮੈਨੂੰ ਮਨੁੱਖਾ ਜਨਮ ਦਿੱਤਾ, ਹੁਣ ਜਿਹੜੀ ਮੇਰੀ ਪ੍ਰੀਤੀ ਹੈ ਤੁਹਾਡੇ ਚਰਨਾਂ ਤੋਂ ਟੁੱਟ ਕੇ ਇਹ ਭਵਜਲ ਸੰਸਾਰ ਭਾਵ ਇਸੇ ਨਾਸਵੰਤ ਸੰਸਾਰ ਦੇ ਵਿੱਚ ਮੇਰੀ ਜਿਹੜੀ ਇਹ ਪ੍ਰੀਤੀ ਲੱਗ ਜਾਣੀ ਹੈ।
ਤੇ ਚਲੋ ਠੀਕ ਹੈ। ਫਿਰ ਅਕਾਲ ਪੁਰਖ ਵਾਹਿਗੁਰੂ ਪਾਤਸ਼ਾਹ ਪੁੱਛਦੇ ਹਨ, ਜਬ ਹਮ ਆਏ ਜਗਤ ਮੇਂ ਤੇ ਹਮ ਹਾਸੇ ਜਗ ਰੋਏ। ਫਿਰ ਜਦੋਂ ਸਾਧ ਸੰਗਤ ਇੱਥੋਂ ਪ੍ਰਾਣੀ ਜਨਮ ਲੈ ਕੇ, ਆਪਣਾ ਮਨੁੱਖਾ ਜਨਮ ਜਦੋਂ ਲੈ ਕੇ ਜਾਂਦਾ ਨਾ ਇੱਥੋਂ ਭਵਜਲ ਸੰਸਾਰ ਦੇ ਉੱਤੋਂ, ਤੇ ਕੀ ਹੁੰਦਾ? ਹਮ ਹਾਸੇ ਜਗ ਰੋਏ। ਬੱਚੇ ਦੇ ਜਨਮ ਲੈਣ ਤੇ ਸਾਰਾ ਸੰਸਾਰ ਹੈ ਸਾਧ ਸੰਗਤ, ਜਿੱਥੋਂ ਤੱਕ ਰਿਸ਼ਤੇਦਾਰ, ਭੈਣ ਭਰਾ, ਉਹਦੇ ਸੰਗੀ ਸਾਥੀ ਖੁਸ਼ੀਆਂ ਮਨਾਉਂਦੇ ਹੈ ਤੇ ਬੱਚਾ ਰੋ ਰਿਹਾ ਹੁੰਦਾ ਹੈ। ਇਸ ਕਰਕੇ ਕਿ ਜਿਹੜੀ ਪਹਿਲਾਂ ਸੱਚੀ ਪ੍ਰੀਤੀ ਹੈ, ਉਹ ਪ੍ਰਭੂ ਪਰਮਾਤਮਾ ਦੇ ਨਾਲ ਲੱਗੀ ਹੁੰਦੀ ਹੈ, ਜਦੋਂ ਮਾਤਾ ਦੇ ਗਰਭ ਦੇ ਵਿੱਚ, ਪੇਟ ਦੇ ਵਿੱਚ ਪਲ ਰਿਹਾ ਹੁੰਦਾ ਹੈ। ਤੇ ਜਦੋਂ ਬਾਹਰ ਜਨਮ ਲੈਂਦਾ, ਉਸ ਦੀ ਪ੍ਰੀਤੀ ਪਰਮੇਸ਼ਰ ਦੇ ਨਾਲੋਂ ਟੁੱਟ ਜਾਂਦੀ ਹੈ। ਤੇ ਫਿਰ ਜਦੋਂ ਇੱਥੋਂ ਭਵਜਲ ਸੰਸਾਰ ਦੇ ਉੱਤੋਂ ਜਾਣਾ ਕਰਦਾ ਹੈ, ਤੇ ਉਦੋਂ ਸਾਧ ਸੰਗਤ ਜਿੰਨੇ ਸਾਰੇ ਰਿਸ਼ਤੇਦਾਰ, ਭੈਣ ਭਰਾ, ਪੁੱਤਰ, ਧੀਆਂ, ਸਾਰਾ ਕੁਟੰਬ ਹੈ, ਜਦੋਂ ਪਤਾ ਲੱਗ ਗਿਆ ਵੀ ਜੀਵ ਇੱਥੇ ਸੰਸਾਰ ਦੇ ਉੱਤੋਂ ਜਾ ਰਿਹਾ, ਤੇ ਸਾਧ ਸੰਗਤ ਫਿਰ ਬੜੀਆਂ ਧਾਹਾਂ ਮਾਰ ਮਾਰ ਕੇ ਪ੍ਰਾਣੀ ਰੋਂਦਾ, ਸਾਡਾ ਇਸ ਨਾਲ ਬੜਾ ਪਿਆਰ ਸੀ, ਇਹ ਸਾਡਾ ਪੁੱਤਰ ਸੀ, ਮਾਤਾ ਪਿਤਾ ਕਹਿ ਦਿੰਦੇ ਆ, ਤੇ ਧੀਆਂ ਪੁੱਤਰਾਂ ਕਹਿ ਦਿੰਦੇ ਸਾਡਾ ਪਿਤਾ ਸੀਗੇ, ਇਹ ਸਾਨੂੰ ਛੱਡ ਕੇ ਚਲਿਆ ਗਿਆ। ਇੱਕ ਛੋਟੀ ਜਿਹੀ ਸਾਖੀ ਹੈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਔਰ ਨਾਲ ਭਾਈ ਬਾਲਾ ਤੇ ਭਾਈ ਮਰਦਾਨਾ ਜੀ ਰਸਤੇ ਦੇ ਵਿੱਚ ਤੁਰੇ ਜਾ ਰਹੇ ਸਨ। ਤੇ ਭਾਈ ਬਾਲਾ ਜੀ, ਵਾਹਿਗੁਰੂ, ਭਾਈ ਮਰਦਾਨਾ ਜੀ ਇਹ ਸਤਿਗੁਰਾਂ ਦੇ ਨਾਲ ਹੀ ਰਿਹਾ ਕਰਦਾ ਸੀ, ਕਿਉਂਕਿ ਗੁਰੂ ਨਾਨਕ ਦੇਵ ਤੋਂ ਕਾਫੀ ਜ਼ਿਆਦਾ ਵੱਡੇ ਸੀ ਉਮਰ ਦੇ ਵਿੱਚ ਇਹ। ਤੇ ਭਾਈ ਮਰਦਾਨਾ ਜੀ ਗੁਰੂ ਸਾਹਿਬ ਦੇ ਨਾਲ ਜਾ ਰਹੇ ਸਨ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ। ਤੇ ਜਦੋਂ ਇਸ ਨੂੰ ਭੁੱਖ ਲੱਗਦੀ ਸੀ ਭਾਈ ਮਰਦਾਨੇ ਨੂੰ, ਤੇ ਬਹੁਤਾ ਚਿਰ ਇਹ ਭੁੱਖ ਨੂੰ ਕੱਟਦਾ ਨਹੀਂ ਹੁੰਦਾ ਸੀ। ਉਦੋਂ ਬੇਨਤੀਆਂ ਕਰਦਾ ਸੀ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਤੇ, ਹੇ ਪ੍ਰਭੂ ਪਰਮਾਤਮਾ ਪਰਮੇਸ਼ਰ ਜੀਓ, ਮੈਨੂੰ ਭੁੱਖ ਬੜੀ ਡਾਢੀ ਲੱਗੀ ਹੋਈ ਹੈ ਤੇ ਮੈਂ ਕਿਸੇ ਨਾ ਕਿਸੇ ਪਾਸੋਂ ਪ੍ਰਸ਼ਾਦਾ ਛਕ ਕੇ ਤੇ ਫਿਰ ਤੁਹਾਡੇ ਕੋਲੇ ਆ ਜਾਵਾਂਗਾ। ਇੱਕ ਰਸਤੇ ਦੇ ਵਿੱਚ ਤੁਰੇ ਜਾ ਰਹੇ ਸਨ, ਗੁਰੂ ਨਾਨਕ ਦੇਵ ਜੀ ਨੂੰ ਬੇਨਤੀ ਕੀਤੀ, ਸਤਿਗੁਰੂ ਸੱਚੇ ਪਾਤਸ਼ਾਹ, ਮੈਨੂੰ ਬੜੀ ਡਾਢੀ ਭੁੱਖ ਲੱਗੀ ਹੋਈ ਹੈ ਤੇ ਕਿਰਪਾ ਕਰਕੇ ਪਰਮੇਸ਼ਰ ਪਰਮਾਤਮਾ ਤੁਸੀਂ ਮੈਨੂੰ ਇਜਾਜ਼ਤ ਦੇ ਦੇਵੋ, ਮੈਨੂੰ ਹੁਕਮ ਦੇ ਦੇਵੋ, ਮੈਂ ਕਿਸੇ ਦੇ ਘਰੋਂ ਪ੍ਰਸ਼ਾਦਾ ਵਗੈਰਾ ਛਕ ਲਵਾਂਗਾ। ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਇਹ ਬੇਨਤੀ ਕੀਤੀ, ਸਤਿਗੁਰਾਂ ਨੇ ਬੇਨਤੀ ਪ੍ਰਵਾਨ ਕਰ ਲਈ। ਕਹਿੰਦੇ, ਜਾ ਭਾਈ ਮਰਦਾਨਿਆ, ਤੂੰ ਭੁੱਖ ਬਿਨਾਂ ਰਹਿ ਨਹੀਂ ਸਕਦਾ, ਜਾ ਚਲਿਆ ਜਾ, ਉਹ ਨਗਰ ਆਏਗਾ ਨੇੜੇ, ਤੂੰ ਉਸ ਨਗਰ ਦੇ ਵਿੱਚੋਂ ਜਾ ਕੇ ਪ੍ਰਸ਼ਾਦਾ ਛਕ ਆਈਂ ਤੇ ਫਿਰ ਵਾਪਸ ਆ ਜਾਈਂ। ਇੱਥੋਂ ਭਾਈ ਮਰਦਾਨਾ ਗੁਰੂ ਸਾਹਿਬ ਜੀ ਤੋਂ ਹੁਕਮ ਲੈ ਕੇ, ਗੁਰੂ ਸਾਹਿਬ ਜੀ ਤੋਂ ਇਜਾਜ਼ਤ ਲੈ ਕੇ ਜਦੋਂ ਕਿਸੇ ਨਗਰ ਦੇ ਵਿੱਚ ਗਿਆ ਸਾਧ ਸੰਗਤ, ਤੇ ਉੱਥੇ ਕੀ ਕੀਤਾ? ਉੱਥੇ ਜਾ ਕੇ ਪ੍ਰਸ਼ਾਦਾ ਛਕਣ ਵਾਸਤੇ ਉਹ ਜਦੋਂ ਗਿਆ ਤੇ ਉਸੇ ਘਰ ਦੇ ਵਿੱਚ ਕਿਸੇ ਦੇ ਵਿੱਚ ਸਾਧ ਸੰਗਤ ਇੱਕ ਨੌਜਵਾਨ ਗੱਭਰੂ ਦੀ ਅਵਸਥਾ ਦੇ ਵਿੱਚ ਮੌਤ ਹੋਈ ਸੀ।
ਤੇ ਉਸਦੇ ਘਰ ਦੇ ਵਿੱਚ ਬੜਾ ਰੌਣਕ ਰੌਣਕ ਚੱਲ ਰਿਹਾ ਸੀ, ਦੇਖ ਰਹੇ ਸਾਰੇ ਸਨ। ਤੇ ਭਾਈ ਮਰਦਾਨਾ ਜੀ ਜਦੋਂ ਪ੍ਰਸ਼ਾਦਾ ਛਕਣ ਵਾਸਤੇ ਉੱਥੇ ਨੇੜੇ ਗਏ ਤੇ ਪਤਾ ਲੱਗਿਆ ਕਿ ਇਸ ਘਰ ਦੇ ਵਿੱਚ ਕੋਈ ਮ੍ਰਿਤਕ ਹੋਈ ਹੈ ਤੇ ਮੈਂ ਵੀ ਚੱਲ ਕੇ ਇੱਥੇ ਪਤਾ ਲਵਾਂਗਾ। ਤੇ ਭਾਈ ਮਰਦਾਨਾ ਜੀ ਜਦੋਂ ਉੱਥੇ ਸਾਧ ਸੰਗਤ ਉਸ ਦੇ ਘਰ ਦੇ ਕੋਲ ਗਏ ਤੇ ਉਸ ਜਿਹੜਾ ਨੌਜਵਾਨ ਕਿਸੇ ਲੜਕੇ ਦੀ ਡੈਥ ਹੋਈ ਸੀਗੀ, ਤੇ ਸਾਧ ਸੰਗਤ ਭਾਈ ਮਰਦਾਨਾ ਜੀ ਨੇ ਸੁਣਿਆ ਕਿ ਉਹਦੇ ਮਾਤਾ ਜੀ ਕਹਿਣ ਲੱਗੇ, ਐ ਮੇਰੇ ਪੁੱਤਰ, ਮੈਂ ਤੈਨੂੰ 9 ਮਹੀਨੇ ਆਪਣੇ ਪੇਟ ਦੇ ਵਿੱਚ ਰੱਖ ਕੇ ਤੈਨੂੰ ਮਨੁੱਖਾ ਜਨਮ ਦਿੱਤਾ ਤੇ ਹੁਣ ਪੁੱਤਰ ਤੂੰ ਵੱਡਾ ਹੋ ਗਿਆ ਤੇ ਵੱਡਾ ਹੋ ਕੇ ਜਦੋਂ ਇੱਥੋਂ ਸੰਸਾਰ ਦੇ ਉੱਤੋਂ ਚਲਾ ਗਿਆ ਤੇ ਤੂੰ ਪੁੱਤਰ ਆਪ ਵੀ ਇੱਥੋਂ ਚਲਿਆ ਗਿਆ ਤੇ ਮੈਨੂੰ ਵੀ ਤੂੰ ਮਾਰ ਕੇ ਸੁੱਟ ਗਿਆ। ਔਰ ਇਸ ਕਰਕੇ ਇਸ ਪੁੱਤਰ ਤੁਹਾਨੂੰ ਜੇ ਮੌਤ ਨਾ ਆਉਂਦੀ ਤੇ ਇਸ ਕਰਕੇ ਮੈਨੂੰ ਮੌਤ ਆ ਜਾਂਦੀ, ਬੜਾ ਅੱਛਾ ਕੰਮ ਸੀ। ਤੇ ਫਿਰ ਇਸ ਤਰ੍ਹਾਂ ਮਾਤਾ ਪੁਕਾਰਾਂ ਕਰ ਰਹੀ ਹੈ ਤੇ ਰੋ ਰਹੀ ਹੈ ਤੇ ਫਿਰ ਦੂਸਰੇ ਪਾਸੇ ਉਸਦਾ ਪਿਤਾ ਰੋ ਰਿਹਾ, ਕਹਿੰਦਾ, ਉਹ ਪੁੱਤਰਾ, ਜੇ ਤੂੰ ਸੰਸਾਰ ਦੇ ਉੱਤੋਂ ਨਾ ਜਾਂਦਾ ਤੇ ਤੇਰੇ ਜਗ੍ਹਾ ਦੇ ਉੱਤੇ ਮੈਂ ਚਲਿਆ ਜਾਂਦਾ, ਬੜੀ ਅੱਛੀ ਗੱਲ ਸੀ। ਤੂੰ ਪੁੱਤਰ ਮੈਨੂੰ ਜਿਹੜਾ ਐਡਾ ਵੱਡਾ ਡੰਡ ਲਾ ਗਿਆ, ਇਹ ਮੇਰੇ ਕੋਲ ਸਾਰ ਨਹੀਂ ਜਾਂਦਾ ਤੇ ਤੇਰੇ ਨਾਲੋਂ ਮੌਤ ਪਹਿਲਾਂ ਮੈਨੂੰ ਆ ਜਾਂਦੀ, ਇਹ ਬੜੀ ਚੰਗੀ ਗੱਲ ਸੀ। ਇਹ ਜਦੋਂ ਮਾਤਾ ਔਰ ਪਿਤਾ ਇਹ ਬਚਨ ਕਹਿ ਰਹੇ ਆ ਤੇ ਫਿਰ ਭਾਈ ਮਰਦਾਨੇ ਦੇ ਕੰਨੀਂ ਆਵਾਜ਼ ਪਈ ਹੈ। ਭਾਈ ਮਰਦਾਨੇ ਨੇ ਸੁਣਿਆ ਕਿ ਮਾਤਾ ਵੀ ਆਪਣੇ ਪੁੱਤਰ ਦਾ ਬੜਾ ਦੁੱਖ ਕਰ ਰਹੀ ਹੈ ਤੇ ਪਿਤਾ ਵੀ ਬੜਾ ਦੁੱਖ ਮਨਾ ਰਹੇ ਹੈ। ਤੇ ਫਿਰ ਭਾਈ ਮਰਦਾਨੇ ਨੇ ਪ੍ਰਸ਼ਾਦਾ ਨਹੀਂ ਛਕਿਆ ਕਿਸੇ ਦੇ ਘਰੋਂ। ਉਸੇ ਨਗਰ ਦੇ ਵਿੱਚੋਂ ਜਦੋਂ ਵਾਪਸ ਹੋਇਆ ਤੇ ਜਿਸ ਜਗ੍ਹਾ ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਕੋਲੋਂ ਵਾਪਸ ਚੱਲ ਕੇ ਆਏ ਸਨ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਉੱਥੇ ਬੈਠੇ ਆ, ਸਿੱਧ ਸਮਾਧੀਆਂ ਲਾ ਕੇ ਬੈਠੇ ਆ, ਉਸ ਪ੍ਰਭੂ ਪਰਮਾਤਮਾ ਦੇ ਨਾਮ ਦੇ ਵਿੱਚ ਰਲੀਨ ਹੋਏ ਬੈਠੇ ਆ। ਤੇ ਭਾਈ ਮਰਦਾਨਾ ਜਦੋਂ ਗਏ ਆ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਕੋਲੇ ਪਹੁੰਚੇ ਆ ਤੇ ਜਾ ਕੇ ਨਮਸਕਾਰ ਕੀਤੀ ਹੈ। ਨਮਸਕਾਰ ਕਰਕੇ ਸਤਿਗੁਰਾਂ ਉੱਤੇ ਬੈਠ ਗਏ ਆ। ਤੇ ਭਾਈ ਮਰਦਾਨਾ ਜਦੋਂ ਬੈਠ ਗਏ ਆ, ਗੁਰੂ ਸਾਹਿਬ ਜੀ ਨੂੰ ਪਤਾ ਲੱਗ ਗਿਆ। ਸਤਿਗੁਰਾਂ ਨੇ ਪਲਕਾਂ ਪੱਟੀਆਂ ਤੇ ਭਾਈ ਮਰਦਾਨੇ ਨੂੰ ਪੁੱਛਿਆ, ਉਹ ਭਾਈ ਮਰਦਾਨਿਆ, ਪ੍ਰਸ਼ਾਦਾ ਛਕਣ ਵਾਸਤੇ ਗਿਆ ਸੀ, ਕੀ ਗੱਲ ਆ ਭਾਈ, ਪ੍ਰਸ਼ਾਦਾ ਨਹੀਂ ਛਕ ਕੇ ਆਇਆ, ਵਾਪਸ ਆ ਗਿਆ? ਭਾਈ ਮਰਦਾਨਾ ਚੁੱਪ ਹੋ ਗਿਆ, ਕਿਉਂਕਿ ਜਿਸ ਨਗਰ ਦੇ ਵਿੱਚ ਉਹ ਗਿਆ ਹੋਇਆ ਸੀ ਪ੍ਰਸ਼ਾਦਾ ਛਕਣ, ਉਸ ਦੇ ਵਿੱਚ ਮ੍ਰਿਤਕ ਹੋਈ ਸੀ, ਉਹਨਾਂ ਦਾ ਦੁੱਖ ਲੈ ਕੇ ਇਹ ਸਤਿਗੁਰੂ ਜੀ ਨੂੰ ਦੱਸਣ ਵਾਸਤੇ ਪਹੁੰਚਿਆ ਹੋਇਆ ਸੀ। ਫਿਰ ਭਾਈ ਮਰਦਾਨਾ ਜੀ ਨੂੰ ਪੁੱਛਿਆ ਗੁਰੂ ਸਾਹਿਬ ਜੀ ਨੇ, ਉਹ ਭਾਈ ਮਰਦਾਨਿਆ, ਕੀ ਗੱਲ ਭਾਈ ਚੁੱਪ ਹੋ ਕੇ ਬਹਿ ਗਿਆ, ਪ੍ਰਸ਼ਾਦਾ ਛਕਿਆ ਦਾ? ਹੱਥ ਜੋੜ ਕੇ ਬੇਨਤੀ ਕਰਨ ਲੱਗੇ ਭਾਈ ਮਰਦਾਨਾ ਜੀ, ਸਤਿਗੁਰੂ ਸੱਚੇ ਪਾਤਸ਼ਾਹ, ਮੈਂ ਪ੍ਰਸ਼ਾਦਾ ਨਹੀਂ ਛਕ ਕੇ ਆਇਆ। ਕਹਿੰਦੇ, ਕੀ ਗੱਲ ਆ? ਕਹਿੰਦੇ, ਸਤਿਗੁਰੂ ਜੀ, ਇੱਕ ਘਰ ਦੇ ਵਿੱਚ ਨੌਜਵਾਨ ਦੀ ਗੱਭਰੂ ਅਵਸਥਾ, ਨੌਜਵਾਨ ਅਵਸਥਾ ਦੇ ਵਿੱਚ ਕਿਸੇ ਦੀ ਮ੍ਰਿਤਕ ਹੋਈ ਹੈ ਤੇ ਉਹਦੇ ਜਿਹੜੇ ਮਾਤਾ ਇਹ ਰੋ ਰਹੇ ਆ, ਉੱਚੀ ਉੱਚੀ ਪੁਕਾਰਾਂ ਕਰ ਰਹੇ ਆ ਕਿ ਹੇ ਮੇਰੇ ਪੁੱਤਰ, ਤੇਰੀ ਥਾਂ ਤੇ ਮੈਨੂੰ ਮੌਤ ਆ ਜਾਂਦੀ, ਤੂੰ ਕਿਉਂ ਪਹਿਲਾਂ ਚਲਿਆ ਗਿਆ ਸਾਥੋਂ?
ਤੇ ਬੜਾ ਰੋ ਰਹੀ ਹੈ, ਕੁਰਲਾ ਰਹੀ ਹੈ। ਤੇ ਦੂਸਰੇ ਪਾਸੇ ਉਹਦੇ ਪਿਤਾ ਜੀ ਵੀ ਕਹਿ ਰਹੇ ਆ, ਹੇ ਮੇਰੇ ਸਪੁੱਤਰ, ਕਿ ਤੂੰ ਸਾਨੂੰ ਮਾਰ ਕੇ ਸੁੱਟ ਗਿਆ, ਕਿ ਤੇਰੇ ਨਾਲੋਂ ਸਾਨੂੰ ਪਹਿਲਾਂ ਮੌਤ ਆ ਜਾਂਦੀ ਤੇ ਬੜੀ ਅੱਛੀ ਗੱਲ ਸੀ। ਤੇ ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਦੱਸਿਆ, ਇਹ ਬੇਨਤੀ ਕੀਤੀ, ਭਾਈ ਮਰਦਾਨਾ ਕਹਿਣ ਲੱਗਿਆ, ਜਦੋਂ ਇਹ ਸਾਰੀ ਗੱਲ ਦੱਸ ਦਿੱਤੀ ਹੈ ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਭਾਈ ਮਰਦਾਨਿਆ, ਚੱਲ ਫਿਰ ਉਹਨਾਂ ਦੇ ਨਗਰ ਦੇ ਵਿੱਚ ਆਪਾਂ ਚੱਲੀਏ। ਫਿਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨਾਲ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਜਿਸ ਘਰ ਦੇ ਵਿੱਚ ਮ੍ਰਿਤਕ ਹੋਈ ਹੈ, ਸਾਧ ਸੰਗਤ ਉਸ ਘਰ ਦੇ ਵਿੱਚ ਪਹੁੰਚ ਗਈ, ਚਲੇ ਗਏ। ਸਤਿਗੁਰੂ ਜੀ ਬੈਠ ਕੇ ਉਹਨਾਂ ਦੇ ਘਰੇ ਜਾ ਕੇ ਬਿਰਾਜਮਾਨ ਹੋ ਗਏ ਔਰ ਭਾਈ ਬਾਲਾ ਜੀ ਬੈਠ ਗਏ, ਭਾਈ ਮਰਦਾਨਾ ਜੀ ਬੈਠ ਗਏ। ਤੇ ਸਾਧ ਸੰਗਤ ਫਿਰ ਕੀ ਹੋਇਆ ਉੱਥੇ? ਜਦੋਂ ਉਸ ਦੀ ਮਾਤਾ ਇਹ ਕਹਿ ਰਹੀ ਸੀ ਕਿ ਹੇ ਸਪੁੱਤਰ, ਤੂੰ ਇਸ ਭਵਜਲ ਸੰਸਾਰ ਦੇ ਉੱਤੋਂ ਚਲਿਆ ਗਿਆ ਤੇ ਤੇਰੀ ਜਗ੍ਹਾ ਤੇ ਜੇ ਮੈਨੂੰ ਮੌਤ ਆ ਜਾਂਦੀ, ਬੜੀ ਚੰਗੀ ਗੱਲ ਸੀ। ਤੇ ਉਦੋਂ ਉਹਦੇ ਪਿਤਾ ਜੀ ਕਹਿ ਰਹੇ ਆ, ਐ ਮੇਰੇ ਕਰਮਾਂ ਵਾਲੇ ਸਪੁੱਤਰਾ, ਤੇ ਤੇਰੇ ਨਾਲੋਂ ਮੈਨੂੰ ਮੌਤ ਆ ਜਾਂਦੀ, ਬੜੀ ਚੰਗੀ ਗੱਲ ਸੀ। ਇਹ ਜਦੋਂ ਕਹਿ ਰਹੇ ਆ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸੁਣਿਆ ਤੇ ਭਾਈ ਮਰਦਾਨੇ ਨੂੰ ਕਹਿਣ ਲੱਗੇ, ਭਾਈ ਮਰਦਾਨਿਆ, ਇੱਕ ਕੌਲ ਲੈ ਲਵੋ ਤੇ ਉਸ ਕੌਲ ਦੇ ਵਿੱਚ ਥੋੜ੍ਹਾ ਜਿਹਾ ਜ਼ਹਿਰ ਪਾ ਲਵੋ ਤੇ ਘੋਲ ਲਵੋ ਉਸ ਨੂੰ। ਤੇ ਭਾਈ ਮਰਦਾਨਾ ਜੀ ਨੇ ਇੱਕ ਕੌਲ ਲੈ ਲਿਆ, ਉਸ ਦੇ ਵਿੱਚ ਥੋੜ੍ਹਾ ਜਿਹਾ ਜ਼ਹਿਰ ਪਾ ਲਿਆ ਤੇ ਕੌਲਾ ਭਰ ਕੇ ਜਦੋਂ ਕੌਲ ਭਰਿਆ ਤੇ ਸਤਿਗੁਰਾਂ ਨੂੰ ਕਹਿਣ ਲੱਗਾ, ਸਤਿਗੁਰੂ ਸੱਚੇ ਪਾਤਸ਼ਾਹ ਜੀ, ਹੁਕਮ ਕਰੋ, ਕੀ ਕਰਨਾ ਇਸ ਦਾ? ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਮਰਦਾਨਿਆ, ਇਹ ਕੌਲ ਇਹਨਾਂ ਦੇ ਲੜਕੇ ਦੇ ਮਾਤਾ ਔਰ ਪਿਤਾ ਨੂੰ ਦੇ ਦੇ। ਜਿਹੜਾ ਜ਼ਹਿਰ ਦਾ ਪਿਆਲਾ ਸੀ, ਕਹਿੰਦਾ ਇਹਨਾਂ ਨੂੰ ਦੇ ਦੇਵੋ। ਸਤਿਗੁਰੂ ਜੀ ਕਹਿੰਦੇ। ਤੇ ਭਾਈ ਮਰਦਾਨਾ ਜੀ ਕਹਿਣ ਲੱਗੇ, ਸਤਿਗੁਰੂ ਜੀ ਇਹ ਕੀ ਕਰਨਗੇ? ਕਹਿੰਦੇ ਨਹੀਂ, ਇਹਨਾਂ ਨੂੰ ਦੇ ਦੇਵੋ। ਸਤਿਗੁਰੂ ਜੀ ਕੋਲ ਹੋ ਕੇ ਬੈਠ ਗਏ, ਉਹਨਾਂ ਨੂੰ ਬੁਲਾ ਲਿਆ ਕੋਲ, ਬੈਠ ਗਏ ਸਤਿਗੁਰਾਂ ਦੇ ਕੋਲ। ਪੁੱਛਣ ਲੱਗੇ, ਸਤਿਗੁਰੂ ਜੀ ਬਖਸ਼ਿਸ਼ ਕਰਦੇ ਆ, ਐ ਭਾਈ, ਜਿਹੜੇ ਤੁਹਾਡੇ ਸੁਪੁੱਤਰ ਦੀ ਮੌਤ ਹੋਈ ਹੈ ਤੇ ਉਸ ਤੁਹਾਡੇ ਸੁਪੁੱਤਰ ਦੇ ਨਾਲ ਮਾਤਾ ਦਾ ਬਹੁਤਾ ਪਿਆਰ ਸੀ ਜਾਂ ਉਸ ਦੇ ਪਿਤਾ ਦਾ ਬੜਾ ਪਿਆਰ ਸੀ? ਮਾਤਾ ਕਹਿਣ ਲੱਗੀ, ਸਤਿਗੁਰੂ ਸੱਚੇ ਪਾਤਸ਼ਾਹ, ਪਛਾਣ ਤਾਂ ਆਈ ਨਹੀਂ, ਕੌਣ ਆਏ ਸਾਡੇ ਘਰ ਦੇ ਵਿੱਚ ਆਏ, ਕੋਈ ਫਕੀਰ ਆਏ ਆ। ਤੇ ਕਹਿਣ ਲੱਗੀ, ਬੇਨਤੀ ਕਰਨ ਲੱਗੀ, ਹੱਥ ਜੋੜ ਕੇ ਕਹਿਣ ਲੱਗੀ, ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ, ਮੇਰਾ ਨੌਜਵਾਨ ਪੁੱਤਰ ਸੀ, ਮੈਂ 9 ਮਹੀਨੇ ਆਪਣੇ ਪੇਟ ਦੇ ਵਿੱਚ ਉਸ ਨੂੰ ਪਾਲਿਆ ਹੋਇਆ ਸੀ ਤੇ ਮੈਂ ਇਹ ਸੋਚਿਆ ਕਿ ਮੇਰਾ ਪੁੱਤਰ ਨੌਜਵਾਨ ਮੇਰੇ ਹੱਥਾਂ ਦੇ ਵਿੱਚੋਂ ਚਲਿਆ ਗਿਆ ਤੇ ਉਹਦੀ ਜਗ੍ਹਾ ਤੇ ਮੈਨੂੰ ਮੌਤ ਆ ਜਾਂਦੀ ਤੇ ਬੜੀ ਚੰਗੀ ਗੱਲ ਸੀ।
ਤੇ ਫਿਰ ਪਿਤਾ ਜੀ ਬੋਲੇ ਆ, ਕਹਿੰਦੇ, ਸਤਿਗੁਰੂ ਜੀ, ਉਹਦੇ ਨਾਲੋਂ ਤਾਂ ਮੈਨੂੰ ਮੌਤ ਆ ਜਾਂਦੀ, ਉਹ ਚੰਗੀ ਸੀ, ਸਾਡਾ ਪੁੱਤਰ ਛੋਟਾ ਸੀ, ਸਾਥੋਂ ਪਹਿਲਾਂ ਕਿਉਂ ਚਲਿਆ ਗਿਆ? ਗੁਰੂ ਨਾਨਕ ਦੇਵ ਜੀ ਕਹਿੰਦੇ, ਸੱਚੇ ਪਾਤਸ਼ਾਹ ਕਹਿੰਦੇ, ਕਹਿਣ ਲੱਗੇ, ਮਾਤਾ ਨੂੰ ਕਹਿਣ ਲੱਗੇ, ਮਾਤਾ ਜੀ, ਤੁਹਾਡਾ ਵੀ ਬੜਾ ਪਿਆਰ ਸੀ ਆਪਣੇ ਪੁੱਤਰ ਦੇ ਨਾਲ। ਤੇ ਪਿਤਾ ਨੂੰ ਪੁੱਛਿਆ, ਤੁਹਾਡਾ ਵੀ ਬੜਾ ਇਹਨਾਂ ਦੇ ਆਪਣੇ ਪੁੱਤਰ ਦੇ ਨਾਲ ਬੜਾ ਤੁਹਾਡਾ ਵੀ ਨਿੱਜੀ ਪਿਆਰ ਸੀ। ਤੇ ਫਿਰ ਇਉਂ ਕਰੋ, ਜੇ ਤੁਸੀਂ ਇਹ ਚਾਹੁੰਦੇ ਆ ਕਿ ਉਹਨਾਂ ਦੀ ਬਜਾਏ ਸਾਨੂੰ ਮੌਤ ਆ ਜਾਂਦੀ, ਇਹ ਫਿਰ ਇੱਕ ਜ਼ਹਿਰ ਦਾ ਕੌਲ ਹੈ, ਜਿਹਦਾ ਪੁੱਤਰ ਦੇ ਨਾਲ ਬਹੁਤਾ ਜ਼ਿਆਦਾ ਪਿਆਰ ਹੈ, ਜਿਹਦੀ ਬਹੁਤੀ ਜ਼ਿਆਦਾ ਪ੍ਰੀਤੀ ਹੈ ਆਪਣੇ ਪੁੱਤਰ ਦੇ ਨਾਲ, ਤੇ ਇਹ ਤੁਸੀਂ ਦੋਵਾਂ ਜਣਿਆਂ ਚੋਂ ਇੱਕ ਜਣਾ ਪੀ ਲਵੋ, ਜਿਹਦੀ ਬਹੁਤੀ ਪ੍ਰੀਤੀ ਹੈ ਪੁੱਤਰ ਦੇ ਨਾਲ, ਬਹੁਤਾ ਪਿਆਰ ਹੈ। ਜਦੋਂ ਅੱਗੇ ਰੱਖਿਆ ਤੇ ਸਾਧ ਸੰਗਤ ਕੀ ਕੀਤਾ, ਜਿਹੜੇ ਉਸ ਨੌਜਵਾਨ ਗੱਭਰੂ ਦੇ ਮਾਤਾ ਸੀ ਉਹ ਵੀ ਚੁੱਪ ਹੋ ਗਏ ਆ, ਤੇ ਜਿਹੜੇ ਪਿਤਾ ਸੀ ਉਹ ਵੀ ਚੁੱਪ ਹੋ ਗਏ ਆ, ਕਿਉਂਕਿ ਇਸ ਦੇ ਵਿੱਚ ਜ਼ਹਿਰ ਹੈ। ਜੇ ਅਸੀਂ ਜ਼ਹਿਰ ਪੀਵਾਂਗੇ ਤਾਂ ਅਸੀਂ ਮਰ ਜਾਵਾਂਗੇ, ਖਤਮ ਹੋ ਜਾਵਾਂਗੇ। ਦੋਵਾਂ ਜੀਆਂ ਨੇ ਸੋਚਿਆ। ਤੇ ਫਿਰ ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਫਿਰ ਬਚਨ ਕੀਤਾ, ਕਹਿਣ ਲੱਗੇ, ਭਾਈ ਪੀ ਲਵੋ, ਜਿਹਨੂੰ ਆਪਣੇ ਪੁੱਤਰ ਦੇ ਨਾਲ ਬਹੁਤਾ ਪਿਆਰ ਸੀ। ਤੇ ਇਹਨਾਂ ਨੇ ਸਾਧ ਸੰਗਤ ਨਾਂਹ ਕਰ ਦਿੱਤੀ। ਫਿਰ ਤੇ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇੱਥੇ ਕੀ ਲਿਖਿਆ ਕਿ ਭੈ ਰੋਵੈ ਗੁਣ ਸਾਰ ਸਮਾਲੇ, ਕੋ ਮਰੈ ਨਾ ਮੋਇਆ ਨਾਲੇ। ਐ ਪੁਰਸ਼ਾ, ਮਤ ਰੋਣਾ ਉਸ ਨੂੰ, ਇਸ ਭਵਜਲ ਸੰਸਾਰ ਦੇ ਆਇਆ ਸੀ, ਆਪਣੀ ਜ਼ਿੰਦਗੀ ਲੈ ਕੇ ਉਹ ਚਲਿਆ ਗਿਆ। ਜਿੰਨਾ ਚਿਰ ਉਸ ਦਾ ਇੱਥੇ ਦਾਣਾ ਪਾਣੀ ਲਿਖਿਆ ਸੀ ਤੇ ਉਹ ਆਪਣਾ ਛਕ ਕੇ ਇੱਥੋਂ ਚਲਾ ਗਿਆ। ਭੈ ਰੋਵੈ ਗੁਣ ਸਾਰ ਸਮਾਲੇ, ਕੋਈ ਮਰੈ ਨਾ ਮੋਇਆ ਨਾਲੇ। ਤੁਸੀਂ ਉਸ ਨੂੰ ਕਹਿੰਦੇ ਆ ਕਿ ਤੇਰੇ ਨਾਲੋਂ ਮੈਨੂੰ ਪਹਿਲਾਂ ਮੌਤ ਆ ਜਾਂਦੀ ਚੰਗੀ ਗੱਲ ਸੀ, ਤੇ ਮਾਤਾ ਕਰ ਰਹੀ ਹੈ ਤੇ ਉਹਦੇ ਨਾਲੋਂ ਮੈਨੂੰ ਮੌਤ ਆ ਜਾਂਦੀ ਬੜੀ ਚੰਗੀ ਗੱਲ ਸੀ। ਆ ਤੁਹਾਨੂੰ ਮੈਂ ਕੌਲ ਦੇ ਦਿੱਤਾ ਜ਼ਹਿਰ ਦਾ ਕਿ ਪੀ ਲਵੋ, ਹੁਣ ਤੁਸੀਂ ਪੀਂਦੇ ਨਹੀਂ ਭਾਈ, ਕਿਉਂ ਨਹੀਂ ਪੀਂਦੇ ਗੇ ਇਸ ਨੂੰ? ਛਕ ਲਵੋ ਤੇ ਤੁਹਾਨੂੰ ਮੌਤ ਆ ਜਾਵੇਗੀ। ਕਿਉਂਕਿ ਸਾਧ ਸੰਗਤ ਮੌਤ ਤੋਂ ਇੰਨਾ ਡਰ ਲੱਗਦਾ ਪ੍ਰਾਣੀ ਨੂੰ, ਇੰਨਾ ਭੈ ਆ ਮੌਤ ਦਾ, ਹਰ ਇਨਸਾਨ ਸਾਧ ਸੰਗਤ ਮੌਤ ਤੋਂ ਡਰਦਾ ਹੈ। ਤੇ ਫਿਰ ਇੱਥੇ ਗੁਰੂ ਸਾਹਿਬ ਜੀ ਨੇ ਉਚਾਰਨਾ ਕੀਤਾ ਹੈ ਕਿ ਜਬ ਹਮ ਆਏ ਜਗਤ ਮੇਂ, ਜਗ ਹਾਸੇ ਹਮ ਰੋਏ, ਐਸੀ ਕਰਨੀ ਕਰ ਗਏ, ਹਮ ਹਾਸੇ ਜਗ ਰੋਏ। ਜਦੋਂ ਫਿਰ ਸੰਸਾਰ ਦੇ ਉੱਤੇ ਸਾਧ ਸੰਗਤ ਪ੍ਰਾਣੀ ਜਾਂਦਾ ਨਾ, ਤੇ ਉਦੋਂ ਫਿਰ ਸਾਰੇ ਜੀਵ ਉਸ ਨੂੰ ਰੋਂਦੇ ਕੁਰਲਾਉਂਦੇ ਪਿੱਟਦੇ ਬੜਾ, ਧਾਹਾਂ ਮਾਰ ਮਾਰ ਕੇ ਰੋਂਦੇ ਆ। ਫਿਰ ਗੁਰੂ ਸਾਹਿਬ ਜੀ ਪੁੱਛਣਾ ਕਰਦੇ ਆ, ਕਿਉਂ ਭਾਈ, ਸੰਸਾਰ ਦੇ ਉੱਤੇ ਜਦੋਂ ਤੂੰ ਗਿਆ ਸੀ ਮਨੁੱਖਾ ਜਨਮ ਲੈ ਕੇ, ਤੇ ਤੇਰੇ ਜਾਣ ਤੇ ਬੜੀ ਖੁਸ਼ੀ ਮਨਾਈ ਸੀ, ਤੇ ਤੂੰ ਉਦੋਂ ਰੋ ਰੋ ਕੇ ਆਪਣਾ ਬੁਰਾ ਹਾਲ ਕਰ ਲਿਆ ਸੀ। ਜਦੋਂ ਭਵਜਲ ਸੰਸਾਰ ਦੇ ਉੱਤੋਂ ਤੂੰ ਜਾਣ ਲੱਗਿਆ, ਤੇ ਫਿਰ ਤੂੰ ਹੁਣ ਉਦੋਂ ਬੜਾ ਖੁਸ਼ ਹੋਇਆ, ਤੇ ਜਿਹੜੇ ਤੇਰੇ ਰਿਸ਼ਤੇਦਾਰ, ਭੈਣ ਭਰਾ, ਸਾਰਾ ਕੁਟੰਬ ਹੈ, ਉਹ ਬੜਾ ਰੋ ਰੋ ਕੇ ਉਹਨਾਂ ਨੇ ਬੁਰਾ ਹਾਲ ਕਰ ਲਿਆ। ਤੇ ਫਿਰ ਸਾਧ ਸੰਗਤ ਉੱਥੇ ਬੇਨਤੀ ਕਰਦਾ ਜੀਵ, ਐ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ, ਜਦੋਂ ਮੈਂ ਮਾਤਾ ਦੇ ਪੇਟ ਦੇ ਗਰਭ ਦੇ ਵਿੱਚ ਪਲ ਰਿਹਾ ਸੀ, ਉਦੋਂ ਪਰਮੇਸ਼ਰ ਪਰਮਾਤਮਾ ਤੁਹਾਡੇ ਨਾਲ ਮੇਰੀ ਪ੍ਰੀਤੀ ਲੱਗੀ ਹੋਈ ਸੀ, ਤੇ ਜਦੋਂ ਮੈਂ ਮਨੁੱਖਾ ਜਨਮ ਲਿਆ, ਮੇਰੀ ਪ੍ਰੀਤੀ ਟੁੱਟ ਕੇ ਇਸ ਭਵਜਲ ਸੰਸਾਰ ਦੇ ਵਿੱਚ, ਦੁਨਿਆਵੀ ਲੋਕਾਂ ਦੇ ਵਿੱਚ, ਨਾਸਵੰਤ ਲੋਕਾਂ ਦੇ ਵਿੱਚ ਜਾ ਕੇ ਮੇਰੀ ਪ੍ਰੀਤੀ ਜੁੜ ਗਈ। ਤੇ ਹੁਣ ਪਰਮੇਸ਼ਰ ਪਰਮਾਤਮਾ, ਜਦੋਂ ਮੈਂ ਇੱਥੋਂ ਭਵਜਲ ਸੰਸਾਰ ਤੋਂ ਹੁਣ ਜਾਣ ਲੱਗਿਆ ਤੇ ਮੈਂ ਇਸ ਕਰਕੇ ਖੁਸ਼ ਹੋਇਆ, ਇਸ ਕਰਕੇ ਮੈਂ ਹੱਸਿਆ ਕਿ ਪਰਮੇਸ਼ਰ ਪਰਮਾਤਮਾ, ਹੁਣ ਜਿਹੜੀ ਮੇਰੀ ਪ੍ਰੀਤੀ ਹੈ, ਇਹ ਨਾਸਵੰਤ ਲੋਕਾਂ ਤੋਂ, ਇਸ ਭਵਜਲ ਸੰਸਾਰ ਦੇ ਲੋਕਾਂ ਤੋਂ ਮੇਰੀ ਇਹ ਪ੍ਰੀਤੀ ਟੁੱਟ ਜਾਵੇਗੀ। ਤੇ ਹੁਣ ਪਰਮੇਸ਼ਰ ਪਰਮਾਤਮਾ, ਫਿਰ ਮੇਰੀ ਜਿਹੜੀ ਪ੍ਰੀਤੀ ਹੈ, ਇਹ ਤੁਹਾਡੇ ਚਰਨਾਂ ਦੇ ਵਿੱਚ ਹੀ ਲੱਗ ਜਾਵੇਗੀ। ਸੋ ਸਾਧ ਸੰਗਤ ਜੀ, ਆਓ ਸਮਾਪਤੀ ਵੱਲ ਚੱਲੀਏ, ਇੱਥੇ ਹੀ ਸਮਾਪਤੀ ਹੈ। ਸੋ ਪਿਆਰ ਤੇ ਸਤਿਕਾਰ ਦੇ ਨਾਲ, ਸੋ ਜਿਹੜੀਆਂ ਸੰਗਤਾਂ ਇਸ ਕਥਾ ਨੂੰ ਸਰਵਣ ਕਰਨ ਲੱਗੀਆਂ, ਸੰਗਤਾਂ ਦਾ ਬਹੁਤ ਬਹੁਤ ਕੋਟਨ ਕੋਟਾਨ ਧੰਨਵਾਦ। @Sargun BTI29, ਇਸ ਚੈਨਲ ਦਾ ਬਹੁਤ ਬਹੁਤ ਕੋਟਨ ਕੋਟਾਨ ਧੰਨਵਾਦ, ਜਿਹੜੇ ਹਰ ਰੋਜ਼ ਪਰਮੇਸ਼ਰ ਪਰਮਾਤਮਾ ਦੀ ਕਥਾ ਦਾ ਆਨੰਦ ਮਾਣਦੇ ਆ ਔਰ ਸਾਰੀਆਂ ਸੰਗਤਾਂ ਨੂੰ ਇਸ ਕਥਾ ਦਾ ਆਨੰਦ ਪਹੁੰਚਾਉਣਾ ਕਰਦੇ ਆ ਔਰ ਵਰਖਾ ਬਾਰਿਸ਼ ਦੇ ਵਾਂਗ ਨੂਰ ਵਰਸਾ ਰਹੇ ਆ। ਕੋਟਨ ਕੋਟਾਨ ਧੰਨਵਾਦ। ਫਤਿਹ ਬੁਲਾਓ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ।